ਉਹ ਦੇਖੋ, ਉਹ ਬੈਠੇ ਨੇ ਸਰਦਾਰ ਜੀ। 4-5 ਦਿਨ ਹੋ ਗਏ ਪਨੀਰੀਆਂ ਨੂੰ ਚਿੰਬੜੇ ਹੋਏ ਆ। ਪਿਆਜ਼ਾਂ ਦਾ ਫਿਰ ਔਖਾ ਬਹੁਤ ਹੋ ਜਾਂਦਾ ਜੀ। ਪਿਆਜ਼ ਤੁਹਾਨੂੰ ਪਤਾ ਵੀ ਹਰ ਇੱਕ ਸਬਜ਼ੀ 'ਚ ਪੈਂਦੇ ਨੇ। ਸਬਜ਼ੀ ਬਿਨਾਂ ਵੀ ਸਾਰ ਲਾਂਗੇ, ਜੇ ਚਟਣੀ ਕੁੱਟਣੀ ਆ ਤਾਂ ਵੀ ਪਿਆਜ਼ਾਂ ਦੀ ਉਹ ਕੁੱਟ ਹੋਣੀ ਆ। ਤਾਂ ਕਰਕੇ ਆਪਾਂ ਨੂੰ ਪਿਆਜ਼ ਬਹੁਤ ਜ਼ਰੂਰੀ ਨੇ। ਪਨੀਰੀ ਹੋਈ ਹੈ ਸਾਡੀ ਰੱਬ ਦੀ ਕਿਰਪਾ ਨਾਲ ਬਹੁਤ ਵਧੀਆ। ਆ ਮੀਂਹਾਂ ਕਰਕੇ ਥੋੜ੍ਹਾ ਜਿਹਾ ਘਾਹ ਹੋ ਗਿਆ ਵਿੱਚੋਂ। ਤੇ ਹੁਣ ਤੁਹਾਡੀ ਕਰਾਉਂਦੇ ਆ ਮੁਲਾਕਾਤ ਸਰਦਾਰ ਜੀ ਨਾਲ। ਮੈਂ ਆਉਂਦੀ ਹਾਂ ਇੱਧਰ ਘੁੰਮ ਕੇ, ਪਨੀਰੀ ਹੈ ਬਹੁਤ ਵਧੀਆ। ਹਾਂਜੀ, ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਦੇਵਤਿਓ।
ਹਾਂਜੀ, ਦੇਵਤੇ ਤਾਂ ਠੀਕ ਹੈ। ਹੁਣ ਤੁਸੀਂ ਪਨੀਰੀ ਨੂੰ ਲੱਗੇ ਹੋ ਰੈਡੀ ਕਰਨ, ਉੱਧਰ ਸਵਾਰਿਆ ਏ?
ਉਧਰ ਕਰਿਆ ਤਿਆਰ ਸਾਰਾ।
ਅੱਛਾ, ਠੀਕ ਹੈ।
ਤਿਆਰ ਕਰਿਆ ਜਾਂਦਾ ਖਾੜਾ।
ਅੱਛਾ।
ਸਾਡੇ 'ਚ ਗਰਮੀ ਲਿਆ ਸੀ ਉਹਨੇ ਸਾਜਰੇ ਸਾਜਰੇ ਅੱਜ।
ਮੈਂ ਕਿਹਾ ਬਹਿ ਜਾ ਦੋ ਘੜੀ ਤੁਹਾਡੇ ਕੋਲ।
ਬਹਿ ਜਾ ਬਹਿ ਜਾ, ਤੈਨੂੰ ਦੋ ਵਾਰ ਤਾਂ ਕਹਿ ਰਿਹਾ।
ਓ ਭਾਈ, ਇਜਾਜ਼ਤ ਲੈਣੀ ਪੈਂਦੀ ਹੈ।
ਹੁਣ ਤੇਲ ਚੋਮਾ ਤੈਨੂੰ ਬਿਠਾਉਣ ਲਈ।
ਅਗਲਾ ਕਹਿੰਦਾ ਸਿਰ ਤੇ ਆ ਕੇ ਬਹਿ ਗਈ।
ਲੈਣੀ ਪੈਂਦੀ ਆ ਜਾਤ।
ਕਿਆ ਪਤਾ ਲੱਗਦਾ ਭਾਈ ਬਗਾਨਿਆਂ ਦਾ, ਬਹੁਤ ਕੁਛ ਸੋਚਣਾ ਪੈਂਦਾ।
ਅਸੀਂ ਬਾਈ ਮੇਰੀ ਗੱਲ ਸੁਣ ਲਓ ਇੱਕ, ਅਸੀਂ ਸਾਰੀ ਉਮਰ ਇਹਨਾਂ ਦੇ ਆਪਣੇ ਨਹੀਂ ਬਣਨਾ। ਹੈਂ, ਨਾਲੇ
ਹਾਏ, ਹੁਣ ਕੀ ਕਰੇ ਇਹ ਤੁਸੀਂ ਮੈਨੂੰ ਵੀਰੇ।
ਇਹਨੂੰ ਨਾਲ ਨਾ ਮੇਰੀ ਗੱਲ ਸੁਣੋ, ਮੈਂ ਦੱਸਦਾ ਤੁਹਾਨੂੰ, ਹੁਣ ਇਹਨੇ ਫਿਰ ਆਪਣੀ ਗੱਲ ਵਿੱਚੇ ਪਾ ਲੈਣੀ ਆ। ਇਹਨੂੰ ਹੋ ਗਏ 28 29 ਸਾਲ ਆਈ ਨੂੰ, ਜਦ ਵੀ ਗੱਲ ਕਰੂ ਬਗਾਨੇ ਤਾਂ ਬਗਾਨੇ ਤਾਂ।
ਆਈ ਨੂੰ, ਆਈ ਨੂੰ, ਆਈ ਨੂੰ, ਆਈ ਹੈ ਨਾ ਕਿਤੇ ਤੇ।
ਹਾਂ, ਲਿਆਂਦੀ ਹੋਈਆਂ ਹੈ। ਹੈਂ,
ਲਿਆਂਦੀ ਨੂੰ ਕਿਤੇ ਮੈਂ ਮੁੱਲ ਦੀ ਲਿਆਂਦੀ ਹੋਈ ਆ।
ਆ 200 ਬੰਦਾ 300 ਲੈ ਕੇ ਆਇਆ ਤਾਂ ਤੈਨੂੰ ਜਾ ਕੇ।
ਹਾਂ, 300 ਬੰਦਾ ਲੈ ਕੇ ਆਇਆ ਜਾ ਕੇ,
ਹਾਂ ਤੇ
ਲਿਆਂਦੀ ਹੋਈ ਆ।
ਹੈਂ, ਇਹ ਨਾ ਜਦ ਗੱਲ ਕਰ ਲਾ, ਬਸ ਬਗਾਨੇ ਤਾਂ ਬਗਾਨੇ ਹੀ ਹੁੰਦੇ ਨੇ। ਇਹਨਾਂ ਨੇ ਬਾਈ ਸਾਨੂੰ ਸਾਰੀ ਉਮਰੇ ਬਗਾਨੇ ਕਹੀ ਜਾਣਾ।
ਨਹੀਂ, ਤੁਸੀਂ ਵੀ ਤਾਂ ਫਿਰ ਬਗਾਨੀਆਂ ਹੀ ਕਹਿ ਦਿੰਦੇ ਹੋ ਮਾੜੀ ਜੀ ਗੱਲ ਤੋਂ ਲੜ ਕੇ।
ਨਾ ਬਿਲਕੁਲ ਨਹੀਂ ਕਹਿੰਦਾ।
ਹੁਣ ਤਾਂ ਤੁਸੀਂ ਕੈਮਰੇ ਸਾਹਮਣੇ ਮੁੱਕਰਨ ਆਈ ਆ। ਲੰਘ ਗਿਆ ਟਾਈਮ ਅੱਧਾ ਕੁ ਗਾਹਾਂ ਵਾਲਾ ਇੰਨਾ ਕੁ ਹੈਗਾ, ਪਤਾ ਨਹੀਂ ਨਹੀਂ ਉਹ ਵੀ ਲੰਘ ਜਾਣਾ। ਬਗਾਨੇ ਕਹੀ ਜਾਓ, ਆਪਣੇ ਕਹੀ ਜਾਓ।
ਹਾਫ ਸੈਂਚਰੀ ਦੇ ਨੇੜੇ ਤੇੜੇ ਆ ਹੁਣ ਤਾਂ।
ਮੈਂ ਤਾਂ ਉਹਦੇ ਕਹਾਣੇ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ।
ਅੱਛਾ,
ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੀ।
ਨਾ ਨਾ ਤੂੰ ਬੋਲ ਲਾ, ਤੂੰ ਕਾਹਨੂੰ ਚੁੱਪ ਆ? ਆਏ ਆਏ,
ਹੱਸਦੇ ਆ ਜੀ,
ਵਧੀਆ ਲੰਘ ਗਈ ਜਿਹੜੀ ਹੁਣ ਤੱਕ ਲੰਘ ਗਈ।
ਸਾਡਾ ਬਹੁਤ ਵਧੀਆ ਸਾਥ ਰਿਹਾ, ਪਰ ਲੋਕਾਂ ਨੇ ਤੜਾਉਣ ਦੀ ਬਹੁਤ ਕੋਸ਼ਿਸ਼ ਕੀਤੀ ਆ।
ਇਹਨੂੰ ਇੱਥੇ ਰੱਖੀ, ਇੱਧਰਲੇ ਪਾਸੇ, ਉਰੇ ਉਰੇ, ਇੱਥੇ ਵਿੱਚ, ਇੱਥੇ ਚੱਕ ਕੇ ਸੁੱਟਣੀ, ਇੱਧਰੋਂ ਸੁੱਖ।
ਲੋਕਾਂ ਨੇ ਸਾਡਾ ਸਾਥ ਤੜਾਉਣ ਦੀ ਅੱਡੀ ਚੋਟੀ ਨੂੰ ਜ਼ੋਰ ਲਾਤਾ, ਪਰ ਜਿਹੜੀਆਂ ਡੂੰਘੀਆਂ ਦਿਲਾਂ ਦੀਆਂ ਸਾਂਝਾਂ ਹੁੰਦੀਆਂ, ਉਹ ਉੱਥੇ ਰੱਬ ਵੀ ਮਜਬੂਰ ਹੋ ਜਾਂਦਾ।
ਬੜੇ ਆਏ ਬੜੇ ਗਏ।
ਹਾਂ, ਸਭ ਨੇ ਸਾਰੇ ਪਾਸੇ ਨੂੰ ਹੱਥ ਕੰਡੇ ਬਣਾ ਲਏ ਵੀ ਕਿਵੇਂ ਨਾ ਕਿਵੇਂ ਇਹ ਵੱਖ ਹੋ ਜਾਣ ਦੋਏ ਜਣੇ।
ਹਾਂ, ਇੱਥੇ ਤਾਂ ਸਿਕੰਦਰ ਵਰਗੇ ਚਲੇ ਗਏ ਆ ਕੇ ਇੱਥੇ ਤਾਂ।
ਹਾਂ, ਜਿੱਥੇ ਸੱਚਾਈ ਹੁੰਦੀ ਆ ਨਾ, ਜਿੱਥੇ ਡੂੰਘਿਆਈ ਤੋਂ ਦਿਲ ਦੀ ਸਾਂਝ ਪੈ ਜਾਵੇ, ਉਹ ਰਿਸ਼ਤੇ ਨਹੀਂ ਫਿਰ ਪਰਮਾਤਮਾ ਬਿਖਰਨ ਦਿੰਦਾ। ਜਿਹੜੇ ਸਾਨੂੰ ਬਿਖਰਨ ਦੀ ਉਹ ਕਹਿੰਦੇ ਹੁੰਦੇ ਆ, ਤੋੜਨ ਦੀ ਕੋਸ਼ਿਸ਼ ਕਰਦੇ ਆ ਲੋਕ ਸਾਡੇ ਰਿਸ਼ਤਿਆਂ ਨੂੰ, ਉਹਨਾਂ ਦੇ ਆਪ ਦੇ ਹੀ ਟੁੱਟ ਜਾਂਦੇ ਨੇ। ਉਸ ਬਾਪੂ 'ਤੇ ਭਰੋਸਾ ਰੱਖਿਆ ਕਰੋ ਵੀ ਅੱਛਾ ਮਹਾਰਾਜ ਤੇਰੇ ਤਾਬੇ ਲੜ ਫੜਿਆ, ਇਹ ਸਿਰੇ ਥਾਈਂ ਨਿਭੇ।
ਸਾਡਾ ਤਾਂ ਭਰੋਸਾ ਹੀ ਉਹ ਬਾਬੇ ਨਾਨਕ ਤੇ ਆ।
ਨਹੀਂ ਸਰਦਾਰ ਜੀ,
ਹਾਂ, ਨਿਭਣਾ ਚਾਹੀਦਾ।
ਨਿਭਣਾ ਚਾਹੀਦਾ, ਇੱਕ ਤੇ ਹੋ ਕੇ ਰਹੋ ਕਿ ਨਹੀਂ?
ਹਾਂ, ਉਹ ਕਰੀਂ ਸੈੱਟ ਥੋੜਾ ਜਿਹਾ।
ਪਹੁੰਚ ਗਏ ਸਰਦਾਰ ਜੀ। ਮੈਂ ਲੱਗੀ ਤੀ ਪੋਚੇ ਲਾਉਣ, ਬਹੁਤ ਵਧੀਆ ਬਣਾਤੀ ਕਿਆਰੀ। ਉਹ ਤਾਂ ਜੀ ਹੈ, ਮਿਹਨਤ 'ਚ ਹੈ ਸਭ ਕੁਛ। ਅੱਛਾ, ਫੇਰ ਕਹੋਗੇ ਲੜੀ ਜਾਂਦੀ ਹੈ ਨਾ। ਮੈਂ ਜਿਹੜੀ 4 ਵਜੇ ਦੀ ਗਰਮੀ ਗਰਮੀ ਹੁੰਦੀ ਫਿਰਦੀ ਆ ਉਹ। ਹਾਂ, ਹਰੇਕ ਬੰਦਾ ਆਪਣੇ ਕੰਮ ਤੇ ਮਾਣ ਜਿਹਾ ਕਰਦਾ, ਸਾਨੂੰ ਕੋਈ ਪੁੱਛਦਾ ਨਹੀਂ। ਅਸੀਂ ਨਹੀਂ ਕਰਦੇ ਸਵੇਰ ਦੀਆਂ ਕੰਮ। ਸਰਦਾਰਾ, ਜਿੱਥੇ ਚੱਲੇਗਾ ਤੇਰੇ ਨਾਲ ਨਾਲ ਚੱਲੂੰਗੀ,
ਚੱਲੂਗੀ ਨਾਲ ਤੇਰੇ, ਬਈ ਟਿਕਟਾਂ ਦੋ ਲੈ ਲਈ
ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ।
ਤੇਰੇ।
ਹਾਂ ਵੀ ਟਿਕਟਾਂ ਦੋ ਲੈ ਲਈ ਹੈ ਜੀ,
ਹਾਂ, ਇੱਕਣੀ ਹੈ,
ਲੱਗਦਾ ਤਾਂ ਹੈ। ਮੈਂ ਤਾਂ ਪੋਚਿਆਂ ਪੁੱਚਿਆਂ ਦਾ ਨਿਬੇੜ ਕੇ ਆਈ ਹਾਂ ਹੁਣ, ਸਾਰਾ ਕਲੀਅਰ ਕੱਟ ਕਰਿਆ ਹੀ। ਕਿੰਨੇ ਸੋਹਣੇ ਬਤਾਊਂ ਲੱਗੇ ਹੋਏ ਆ, ਚੌਥੇ ਪੰਜਵੇਂ ਥਾਂ ਹੀ ਬਣ ਜਾਣਗੇ।
ਖਾ ਲਓ ਤੋੜ ਕੇ।
ਪਰਸੋਂ ਤਾਂ ਬਣਾਏ ਆ ਜੇ। ਹੁਣ ਮੈਂ ਵੈਸੇ ਪਿਆਜ਼ ਲਵਾ ਦਿੰਦੀ ਤੁਹਾਡੇ ਨਾਲ, ਮੇਰੇ ਤੇ ਪੈਰਾਂ ਭਾਰ ਬੈਠਿਆ ਨਹੀਂ ਜਾਣਾ। ਜੇ ਕਹੋ ਮੈਂ ਆਹ ਸੀਟ ਲੈ ਕੇ।
ਨਾ ਨਾ, ਧੰਨਵਾਦ ਤੇਰਾ, ਤੂੰ ਬੈਠ ਹੀ ਜਾ ਬਸ।
ਅੱਛਾ, ਮੇਰਾ ਬੈਠੀ ਦਾ ਹੀ ਆਸਰਾ ਰੱਬ ਜਿੰਨਾ ਹੈ।
ਹਾਂ,
ਨਾ ਆਏਗਾ ਤੇ ਬੈਠਾ, ਉਹ ਤਾਂ ਪਸਿਆਣੇ ਨੂੰ ਕਹਿੰਦੇ ਆ ਵੀ ਬੈਠੇ ਰਹਿਣ, ਹੈ ਨਾ। ਜਾ ਕੇ ਆਉਂਦੀ ਆ ਸਰਦਾਰ ਜੀ ਕੋਲ, ਕੀ ਕਰਦੇ ਆ। ਇੱਕ ਤਾਂ ਧਨੀਆ ਤੋੜ ਲਿਆ ਮੈਂ, ਹੁਣ ਉਧਰਲੇ ਕੁੰਡੇ ਕਿੱਥੇ ਖੋਲੂੰਗੀ, ਇੱਧਰੋਂ ਹੀ ਤੋੜ ਲੈਣੀ ਧਨੀਆ। ਤੁਸੀਂ ਠੰਡ 'ਚ ਕੀ ਕਰਦੇ ਹੋ ਇੱਥੇ? ਹਵਾ ਤਾਂ ਇੰਨੀ ਚੱਲਦੀ ਹੈ ਠੰਡੀ।
ਉਹ ਮੈਂ ਕਿਹਾ ਕਰ ਦਈਏ ਪੂਰੇ ਪਿਆਜ਼, ਉਹ
ਅੱਛਾ, ਪਨੀਰੀ ਪੱਟਣ ਲੱਗ ਗਏ।
ਘਟ ਗਈ ਥੀ, ਲਾਉਣ ਗਿਆ ਤਾਂ ਉਧਰ ਫੇਰ ਘਟ ਗਈ।
ਅੱਛਾ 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 ਅੱਛਾ। ਮੈਂ ਤਾਂ ਆਪਣੇ ਕੰਮ ਜੇ ਨਿਬੇੜੇ ਹੀ ਸਾਰੇ ਉੱਧਰਲੇ।
ਅੱਛਾ,
ਹਾਂ, ਮੈਂ ਕਿਹਾ ਚੱਲ ਸਬਜ਼ੀ ਦੀ ਸਲਾਹ ਤੀ, ਮੈਂ ਕਿਹਾ ਵਿਹਲੀ ਆ ਸਬਜ਼ੀ ਬਣਾ ਲਾਂ। ਮੈਂ ਕਿਹਾ ਚੱਲ ਧਨੀਆ ਲੈ ਕੇ ਆਵਾਂ ਜਾ ਕੇ। ਫਿਰ ਦੇਖਿਆ ਮੈਂ ਕਿਹਾ ਉਹ ਕੁੰਡੇ ਸਾਰੇ ਬੰਦ ਪਏ ਆ ਹੁਣ ਪਸ਼ੂਆਂ ਵਾਲੇ।
ਉਧਰ ਮੈਂ ਕਰਿਆ ਤਾਂ ਬੰਦ, ਫਿਰ ਮੈਂ ਆ ਪੱਟ ਕੇ, ਹਾਂ, ਆਪਣੀਆਂ ਸਿੱਟੀਆਂ ਹੋਈਆਂ, ਮੈਂ ਕਿਹਾ ਚੱਲ ਇੱਧਰ ਵਾਲਾ ਨਿਬੇੜ ਲੈਂਦੇ ਇੰਨੇ ਪੱਟ ਪਟਈਏ ਵਾਲਾ।
ਅੱਛਾ, ਪੱਲੀਆਂ ਪੁੱਲੀਆਂ ਸਿੱਟੇ ਤੀਆਂ ਨਾ। ਅੱਛਾ, ਹਾਂ, ਕਿੰਨੀ ਸੋਹਣੀ ਪਨੀਰੀ ਨਿਕਲਦੀ ਆ ਘਾਹ ਜਿਹਾ ਪੱਟੇ ਤੇ, ਹਨਾ। ਮੈਂ ਲੱਗੀ ਤੀ ਗੋਭੀ ਦੀ।
ਉਹ ਕਹਿ ਰਹੀ ਤਾਂ ਆਪਾਂ ਨੇ ਲਾਤੀ ਤੀ ਪਹਿਲਾਂ ਸਿਰੋਂ ਸਵੇਰੋਂ।
ਹਾਂਜੀ ਹਾਂਜੀ, ਮੈਂ ਲੱਗੀ ਤੀ ਗੋਭੀ ਸਬਜ਼ੀ ਬਣਾਉਣ।
ਅੱਛਾ।
ਹਾਂ, 2 ਦਿਨ ਹੋ ਗਏ ਗੋਭੀ ਤੋੜੀ ਪਈ ਆ। ਮੈਂ ਕਿਹਾ ਚੱਲ ਗੋਭੀ ਬਣਾ ਲੈਂਦੀ ਹਾਂ, ਊਈਓ ਬੁੜੀ ਬੁੜੀ ਜੀ ਹੋ ਜਾਣਾ। ਮੈਂ ਕਿਹਾ ਚੱਲ ਧਨੀਆ ਲੈ ਕੇ ਆਉਂਦੀ ਹਾਂ।
ਅੱਛਾ,
ਚੱਲ ਦੇਖਿਆ ਤੁਸੀਂ ਬੈਠੇ ਆ, ਮੈਂ ਕਿਹਾ ਚੱਲ ਦੋ ਘੜੀ ਗੱਲਾਂ ਹੀ ਮਾਰ ਲੈਂਦੇ ਹਾਂ।
ਮੈਂ ਤਾਂ ਬੈਠੇ, ਮੈਂ ਤਾਂ ਸਵੇਰ ਦਾ ਖੇਤ 'ਚ ਅੱਜ।
ਵਿਹਲੜਾ ਵਿਹਲੜਾ ਨੂੰ ਗੱਲਾਂ ਦੇ ਲਾਏ।
ਹਾਂ, ਮੈਂ ਤਾਂ ਸਵੇਰ ਦਾ ਖੇਤ 'ਚ ਆ ਭਾਈ।
ਅੱਛਾ, ਤੁਹਾਨੂੰ ਲਿਆ ਕੇ ਦੇਵਾਂ ਕੁਛ ਬੈਠਣ ਨੂੰ?
ਨਾ ਨਾ, ਲੋੜ ਹੀ ਨਹੀਂ, ਉਹ ਨਹੀਂ ਜਮਾ ਬਣੀ
ਇੱਟ ਉੱਟ? ਫਿਰ ਢੋਹੀ ਨਾ ਦੁਖਣ ਲੱਗ ਜਾਵੇ।
ਨਹੀਂ।
ਅੱਛਾ।
ਬਸ ਹੁਣ ਪੜਦੇ ਆ ਪਨੀਰੀ। ਚਮਕਿਆ ਤਾਂ ਹੋਇਆ ਸੂਰਜ ਮਾੜਾ ਜਿਹਾ।
ਹਾਂਜੀ, ਸੂਰਜ ਚਮਕਿਆ ਤਾਂ ਹੋਇਆ, ਹੁਣ ਜਾਣ ਲੱਗਿਆ ਚਮਕਿਆ।
ਦਿਨ ਵਧੀਆ ਲੱਗਿਆ ਹੋਇਆ ਹੈ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ।
ਮੈਂ ਤਾਂ ਬਾਈ ਆਪਣਾ ਕੋਟ ਚਾੜ ਲਿਆ, ਆਪਾਂ ਤਾਂ ਲੱਗੀ ਲੱਗਣ ਠੰਡ।
ਹਾਂ, ਨਾ ਵਧੀਆ ਕਰਿਆ, ਹਵਾ ਚੱਲਦੀ ਹੈ ਨਾ।
ਹਾਂ ਹਾਂ
ਪਹਿਲਾਂ ਮੌਸਮ ਗੁੰਮ ਜਿਹਾ ਸੀਗਾ, ਹੁਣ ਹਵਾ ਚੱਲ ਪਈ।
ਹਾਂ।
ਹਾਂ, ਮੈਂ ਭੈਣਾਂ ਨੂੰ ਕਹਿੰਦੀ ਹਾਂ ਆਪਣੀਆਂ ਨੂੰ ਬਈ ਦੱਸਿਓ ਤੁਹਾਡੇ ਨਾਲ ਵੀ ਇੱਕਣੇ ਹੁੰਦੀ ਹੈ ਜਿੱਕਣ ਅੱਜ ਮੇਰੇ ਨਾਲ ਸਰਦਾਰ ਨੇ ਕਰੀ ਹੈ।
ਕਰ ਮੈਂ ਕਿਆ ਕਰਿਆ? ਮੈਂ ਕੁਛ ਵੀ ਨਹੀਂ ਕਿਹਾ ਮੈਂ ਤਾਂ।
ਨਾ ਤੁਸੀਂ ਕਹਿੰਦੇ ਸੀਗੇ ਬਈ ਇਹ ਇੱਦਾਂ ਹੀ ਉਹ ਕਰਦੀਆਂ ਨੇ, ਬਈ ਸਾਨੂੰ ਬੇਗਾਨੇ ਸਮਝਦੀਆਂ ਨੇ। ਹੈਂ?
ਇਹ ਹਲੇ ਤੇਰੇ ਸਵੇਰੋਂ ਵਾਲੀ ਰੀਲ ਫਿਰਦੀ ਆ ਤੇਰੇ ਦਿਮਾਗ 'ਚ ਇਹ?
ਲੈ ਮੇਰੇ ਤਾਂ ਕਈ ਕਈ ਮਹੀਨੇ ਨਹੀਂ ਦਿਮਾਗ 'ਚੋਂ ਰੀਲ ਜਾਂਦੀ, ਜੇ ਕੋਈ ਮੈਨੂੰ ਚੁੱਭਵੀਂ ਕਹਿ ਦੇਵੇ।
ਨਾ ਨਾ, ਚੋਮੀ ਤਾਂ ਕੋਈ ਨਹੀਂ ਕਹੀ ਇਹ।
ਹੈਂ, ਕਹੀ ਤਾਂ ਚੁੱਭਵੀਂ ਓ ਆ ਵੈਸੇ। ਹੈਂ ਸਰਦਾਰਾ?
ਬਈ ਹੁਣ ਗੱਲ ਪਤਾ ਕੀ ਹੁਣ ਇਹ ਚਾਹ,
ਨਾ ਕੀ ਬੇਈਮਾਨੀ ਆ ਗਈ ਦਿਲ 'ਚ, ਕਿਤੇ ਮੈਨੂੰ ਤਲਾਕ ਤਲੂਕ ਦੇਣ ਦੀ ਸਲਾਹ ਤਾਂ।
ਇਹ ਤਾਂ ਬਾਈ ਹੁਣ ਚਾਹ ਚੂ ਪੀ ਕੇ ਦੁਬਾਰਾ ਚਾਰਜ ਹੋ ਗਈ। ਇਹਨੂੰ ਹੁਣ ਗੱਲਾਂ ਆਉਂਦੀਆਂ, ਮੈਂ ਹੁਣ ਟੁੱਟਿਆ ਪਿਆ ਦਮ ਅੱਜ, ਕਿਆ ਕਰੀਏ।
ਮੈਂ ਕਿਹਾ ਚੱਲ ਜਾਂਦੀ ਜਾਂਦੀ ਸਰਦਾਰ ਨੂੰ ਛੇੜੇ ਲੈਂਦੀ ਆ, ਨਾ ਮੈਨੂੰ ਕਿਤੇ ਤਲਾਕ ਤਲੂਕ ਦੇਣ ਦੀ ਸਲਾਹ ਤਾਂ ਨਹੀਂ ਤੁਹਾਡੀ।
ਤੇ ਹੋਰ ਕੁਛ ਹੋਣ ਦੇਣਾ ਤਲਾਕ ਹੁਣ ਬਈ।
ਮਜ਼ਾਕ ਕਰਦੇ ਆ ਜੀ। ਦੇਖ ਬੀਬੀਆਂ ਭੈਣਾਂ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਡੇ ਨਾਲ ਵੀ ਇੰਨੀ ਬੁਰੀ ਹੁੰਦੀ ਆ।
ਆਏ ਹਾਏ, ਚਲਤਾ ਹੈ ਬਾਈ, ਚਲਤਾ ਹੈ।
ਹਾਏ, ਹੱਸਦੇ ਆ ਜੀ, ਵਧੀਆ ਹੱਸ ਖੇਡ ਕੇ ਟਾਈਮ ਲੰਘ ਜਾਂਦਾ।
ਮੈਂ ਖੁਰਪਾ ਪਤਾ ਨਹੀਂ ਕਿੱਥੇ ਰੱਖਿਆ
ਪਰ ਤਾਂ ਉੱਥੇ ਪਿਆ, ਉਹਦੇ ਤੇ ਪਿਆ ਹੋਣਾ ਪੱਲੀਆਂ ਵਾਲੀ ਪੇਟੀ ਜੀ ਤੇ। ਚੱਲ ਕੋਈ ਨਾ,
ਉਧਰ। ਮੈਂ ਕਹਿੰਦਾ ਨਾਲੇ ਤਾਂ ਮੇਰੇ ਕੋਲ ਉੱਥੇ
ਪਤਾ ਕੀ ਹੈ ਜੀ, ਹੱਸ ਖੇਡ ਕੇ ਟਾਈਮ ਵਧੀਆ ਲੰਘ ਜਾਂਦਾ ਹੈ, ਨਾਲੇ
ਵੀ ਐਤਕੀ, ਹਾਂ ਵੀ ਐਤਕੀ ਸਾਡੀ ਪਨੀਰੀ ਕਾਮਯਾਬ ਆ ਪੂਰੀ। ਐਤਕੀ
ਕੰਮ ਨਿਬੜ ਜਾਂਦਾ ਘਰ ਦਾ।
ਪਨੀਰੀ ਨੇ ਨਜ਼ਾਰਾ ਲਿਆਂਦਾ ਪਿਆ ਐਤਕੀ।
ਪਤਾ ਕੀ ਹੈ, ਜਿਹੜੀਆਂ ਕਬੀਲਦਾਰੀਆਂ ਆਪਾਂ ਨੂੰ ਕਈ ਵਾਰ ਆਪਾਂ ਟੈਨਸ਼ਨਾਂ 'ਚ ਬਹੁਤ ਕਰ ਜਾਂਦੇ ਹਾਂ। ਘਰ ਘਰ ਦੀ ਕਹਾਣੀ ਆ ਬਈ, ਖੁਸ਼ ਰਿਹਾ ਕਰੋ, ਪਤਾ ਨਹੀਂ ਕਿਹਦੀ ਸੰਝ ਹੈ ਕਿਹਦੀ ਸਵੇਰ ਹੈ।
ਆਹ ਪਤਾ ਨਹੀਂ ਲੱਗਦਾ ਬਾਈ,
ਜਦ ਅਸੀਂ ਸਹੀ ਚੱਲ ਰਹੇ ਹਾਂ ਨਾ ਬਈ, ਫੇਰ ਸਾਨੂੰ ਇੰਨਾ ਬਾਹਲੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜੋ ਕਿਸਮਤ 'ਚ ਆ ਉਹ ਹੋਈ ਜਾਂਦਾ, ਕੋਈ ਗੱਲ ਨਹੀਂ, ਚੱਲੀ ਜਾਣ ਦਿਓ।
ਚੱਲੀ ਹੋ ਜਾਣਾ ਤਾਂ। ਇਹ ਜਿਹੜਾ ਦੁਨੀਆ ਵਾਲਾ ਧੋਰਾ ਇਹ ਨਹੀਂ ਰੁਕਿਆ ਕਦੇ, ਨਾ ਸਮੇਂ ਵਾਲਾ ਰੁਕੇ।
ਹਾਂ, ਨਾ ਸਮੇਂ ਵਾਲਾ ਰੁਕੇ। ਵੈਸੇ ਇੱਕ ਗੱਲ ਹੋਰ ਆ ਸਰਦਾਰ ਜੀ, ਤੁਸੀਂ ਮੇਰੇ ਬਾਥੂ ਖਤਮ ਕਰਨ ਲੱਗੇ ਹੋਏ ਹੋ, ਸਾਗ ਬਣਾਉਣਾ ਸੀ 2 ਦਿਨ ਨੂੰ।
ਹਾਂ ਉਹ ਬਾਈ ਜੀ ਆਪਣਾ ਤੁਹਾਡਾ ਮੇਰੀ ਗੱਲ ਸੁਣ ਲਾ, ਆਹ ਹਲੇ 4 ਦਿਨ ਅਟਕੇ ਲੱਗਣੀ ਆ ਪਨੀਰੀ, ਆ ਕਿਆਰਾ ਤਿਆਰ ਕਰਕੇ ਲਾਗ ਵਾਲਾ।
ਆਹ ਸਾਰਾ ਬਾਥੂ ਪੱਟ ਦੇਣਾ ਤੁਸੀਂ ਤਾਂ।
ਮੈਂ ਤਾਂ ਹੁਣ ਪੜਦਾ ਜਿੱਥੇ ਤੱਕ ਪਨੀਰੀ ਪੱਟੂਗਾ ਉੱਥੇ ਮੈਂ ਦਵਾ ਥੋੜੇ।
ਲੈ ਫਿਰ ਹੁਣ ਬਾਥੂ ਤਾਂ ਫਿਰ ਕਿਤੇ ਵੀ ਨਹੀਂ ਰਹਿਣਾ, ਅਸੀਂ ਸਾਗ 'ਚ ਕੀ ਪਾਉਂਗੀਆਂ?
ਤੁਸੀਂ ਖਬਰਾਂ ਕਦ ਬਣਾਉਣਾ ਸਾਗ?
ਹੁਣ ਕੀ ਕਰੀਏ, ਅਸੀਂ ਵਿਹਲੀਆਂ ਹੀ ਨਹੀਂ ਹੈਗੀਆਂ ਜ਼ਿਆਦਾ।
ਵੇਲੀਆਂ ਨਹੀਂ ਹੈਗੀਆਂ। ਤੁਹਾਡਾ ਬਾਥੂ ਹੈਗਾ ਸਾਗ ਚ ਪਾਉਣ ਜੋਗਾ ਤਾਂ ਹੈਗਾ ਤਾਂ ਜੀ ਮੁੱਠੀ ਕਾ।
ਹਾਂ, ਇਹ ਮੂਲੀਆਂ ਬਹੁਤ ਸੋਹਣੀਆਂ ਹੋਈਆਂ, ਉੱਧਰਲੀਆਂ ਮੂਲੀਆਂ ਦੇ ਤਾਂ ਲੱਕ ਜਿਹਾ ਟੁੱਟ ਗਿਆ ਪਤਾ ਨਹੀਂ ਕਾਹਤੇ।
ਉਹ ਪਤਾ ਕੀ ਹੈ, ਜਦ ਆਪਾਂ ਨੂੰ ਲਾਈਆਂ ਤੀਆਂ, ਜਦ ਮੀਂਹ ਪੈ ਗਿਆ ਤਾਂ ਥੋੜੇ ਦਿਨਾਂ ਬਾਅਦ ਪਿਆ ਤਾਂ ਥੋੜਾ ਜਿਹਾ ਤਾਂ ਛਰਾਟਾ ਜਿਹਾ ਹੀ ਤਾਂ, ਪਰ ਉਹਨੇ ਉਹ ਬੀਜ ਦਾ ਨਾਸ ਮਾਰਤਾ ਤਾਂ ਆਹ ਬਹੁਤ ਲੋਟ ਜੰਮੀਆਂ ਹੋਈਆਂ।
ਹਾਂ ਹਾਂ, ਉਹ ਵੀ ਉਹ ਫਿਰ ਸਾਗ ਵੀ ਬਣਾਈਏ ਹੁਣ ਤਾਂ ਸਾਗ ਨੂੰ ਜੀ ਕਰਦਾ। ਮੈਂ ਕਹਿੰਦੀ ਹੋ ਗਏ 20 ਦਿਨ ਸਾਗ ਖਾਧੇ ਨੂੰ, ਹੈ ਨਾ ਜੀ?
ਮੈਨੂੰ ਮੀਂਹ ਦਾ ਮਹੀਨਾ ਹੀ ਹੋ ਗਿਆ।
ਨਾ ਮਹੀਨਾ ਤਾਂ ਨਹੀਂ ਹੋਇਆ। ਆਹ ਮੌਸਮ ਹੀ ਨਹੀਂ ਨਿਖਰਦਾ, ਇਹ 'ਚ ਹੱਥ ਜਿਹਾ ਹੀ ਨਹੀਂ ਖੁੱਲ੍ਹਦਾ।
ਹਾਂ
ਕੰਮ ਕਰਦੇ ਤਾਂ 11 ਵੱਜ ਜਾਂਦੇ ਆ ਰੋਟੀ ਰੋਟੀ ਦਾ ਸਵੇਰ ਟਾਈਮ,
ਇਹ ਤਾਂ ਹੈ ਬਾਈ ਇੱਕਣੇ
ਹੈ ਕਿ ਨਹੀਂ? ਦਿਨੇ ਇਹੋ ਜਿਹੇ ਹੁਣ ਕਰੇ ਕੀ, ਠਰਕਾ ਤਾਂ ਉਤਰਦਾ ਨਹੀਂ ਹੈਗਾ। ਹੋਰ ਸੁਣਾਓ ਸਰਦਾਰ ਜੀ, ਰੱਬ ਦੇ ਘਰ ਦੀ?
ਕਿਆ ਕਰੀਏ ਬਾਈ? ਬਈ ਰੱਬ ਦੇ ਘਰ ਦੀ ਕਿਆ ਸੁਣਾਉਣੀ ਆ। ਦੇਖਾ, ਉਹ ਦੇਖਾ ਨਿਕਲਿਆ ਹੋਇਆ, ਜਦ ਬਾਹਰ ਨਿਕਲਦਾ ਨਾ ਇਹ ਮਾੜਾ ਜਿਹਾ।
ਇਹ ਤਾਂ ਤੁਸੀਂ ਘੜੀ ਘੜੀ ਨਿਕਲਿਆ ਆ ਨਿਕਲਿਆ ਆ ਐਂ ਕਰਦੇ ਹੋ ਜਿਵੇਂ ਉਹ ਨਹੀਂ ਹੁੰਦਾ ਕਰੂਆਂ ਨੂੰ ਬੀਬੀਆਂ ਭੈਣਾਂ ਕਹਿ ਦਿੰਦੇ ਨੇ ਭੁੱਸ ਰਿਹਾ ਆ, ਭੁੱਸ ਰਿਹਾ ਆ।
ਹੁਣ ਇਹ ਨਹੀਂ ਪਤਾ, ਹਾਂ, ਨਹੀਂ ਇਹਦਾ ਇਹ ਨਹੀਂ ਪਤਾ ਲੱਗਦਾ।
ਇਹ ਵੀ ਭੁੱਸ ਰਿਹਾ।
ਹੁਣ ਮੈਂ ਦੱਸਦਾ, ਅੱਜ ਇੱਕ ਤਾਂ ਇਹ ਨਹੀਂ ਪਤਾ ਲੱਗਾ ਵੀ ਉੱਪਰ ਬੱਦਲ ਹੈ ਜਾਂ ਧੁੰਦ ਹੈ।
ਅੱਛਾ। ਹਾਂ
ਕਈ ਵਾਰ ਤਾਂ ਇੰਨਾ ਇਹ ਹੋ ਜਾਂਦਾ, ਕਾਲਾ ਹੋ ਜਾਂਦਾ ਤੇ ਮੂਹਰੇ ਐਂ ਹੁੰਦਾ ਵੀ ਬੱਦਲ ਆ ਗਿਆ।
ਹਾਂ,
ਕਈ ਵਾਰ ਐਂ ਲੱਗਦਾ ਵੀ ਧੁੰਦੇ ਆ।
ਧੁੰਦੇ ਆ।
ਯਕੀਨ ਇਹਦਾ ਕੋਈ ਨਹੀਂ ਵੀ ਹੈ ਕਿਆ।
ਉਹ ਵੈਸੇ ਕੱਲ੍ਹ ਦਾ ਪੂਰਾ ਪਛਵਾ ਚੱਲਦੀ ਆ, ਹੁਣ ਵੀ ਪਛਵਾ ਹੀ ਆ।
ਹਾਂ, ਪੱਛੋਂ ਚੱਲਦੀ ਆ ਹੁਣ। ਹਾਂ, ਪੱਛੋਂ ਚੱਲਦੀ ਆ।
ਹਾਂ, ਪੱਛੋਂ ਹੀ ਆ, ਪੱਛੋਂ ਹੀ ਆ, ਉੱਧਰੋਂ ਆਉਂਦੀ ਆ ਪਿੱਠ ਕਿੰਨੀ।
ਵਿੱਚੇ ਪੂਰਾ ਚਲੀ ਜਾਂਦਾ, ਵਿੱਚੇ ਪੱਛੋਂ। ਇਹਦਾ ਨਹੀਂ ਸਹੁਰੇ ਦਾ ਯਕੀਨ ਹੈਗਾ ਇੱਕ ਤਾਂ।
ਘਰ ਦੀਆਂ ਤਾਂ ਦੇਖੋ ਸਬਜ਼ੀਆਂ ਘਰ ਦੀਆਂ ਹੀ ਲਾਇਆ ਕਰੋ, ਔਰਗੈਨਿਕ ਲਾਇਆ ਕਰੋ ਸਬਜ਼ੀਆਂ। ਭਾਵੇਂ ਅਸੀਂ ਥੋੜ੍ਹੀ ਸਬਜ਼ੀ ਲਾਈਏ ਘਰ ਦੀ, ਪਰ ਬਗੈਰ ਸਪਰੇਹਾਂ ਤੋਂ ਲਾਈਏ।
ਜਿਹੜੀਆਂ ਆਪਾਂ ਘਰ ਦੀਆਂ ਸਬਜ਼ੀਆਂ ਲਾਉਂਦੇ ਹਾਂ, ਉਹ 'ਚ ਇੱਕ ਹੋਰ ਵੀ ਹੁੰਦਾ, ਮੈਂ ਦੱਸਦਾ।
ਹਾਂਜੀ,
ਚੱਲ ਆਪਾਂ ਕਹਿੰਦੇ ਵੀ ਔਰਗੈਨਿਕ ਲਾਇਆ ਕਰੋ, ਚਲੋ ਔਰਗੈਨਿਕ ਨਾ ਵੀ ਲਾਓ ਤੁਸੀਂ, ਸਪਰੇਅ ਵੀ ਕਰ ਲਓ ਬੇਸ਼ੱਕ ਦੀ ਲਿਆ ਕੇ। ਜਿਹੜੀਆਂ ਤੁਸੀਂ ਮੁੱਲ ਦੀਆਂ ਖਾਂਦੇ ਹੋ, ਉਹ ਤਾਂ ਨਿਰੀਆਂ ਹੀ ਸਪਰੇਹਾਂ, ਕਿਉਂਕਿ ਅਗਲੇ ਨੂੰ ਝਾੜ ਦਾ ਹੀ ਮਤਲਬ ਹੁੰਦਾ।
ਉਹਨਾਂ ਨਾਲੋਂ ਤਾਂ ਚੰਗੀਆਂ।
ਜਿਹੜੀ ਤੁਸੀਂ ਘਰ ਸਬਜ਼ੀ ਬੀਜਣੀ, ਉਹ ਤੋਂ ਕਿੰਨੀਆਂ ਕੁ ਸਪਰੇਹਾਂ ਕਰੋ, ਲਿਆ ਕੇ ਕਰ ਹੀ ਨਹੀਂ ਸਕਦਾ।
ਝਾੜ ਦਾ ਹੀ ਮਤਲਬ ਹੁੰਦਾ, ਨਹੀਂ ਕਰ ਸਕਦਾ।
ਹਾਂ, ਅਗਲਾ ਐਂ ਕਹਿੰਦਾ ਚੱਲ ਚਾਰ ਕੁ ਹੈਗੇ ਆ ਬਾ ਲੱਗੇ ਹੋਏ ਬਤਾਊਂ, ਚੱਲ ਜੇ ਦੋ ਗੰਦੇ ਵੀ ਨਿਕਲ ਜਾਣਗੇ, ਦੋ ਵਧੀਆ ਵੀ ਆ, ਤਾਂ ਵੀ ਕੋਈ ਨਹੀਂ, ਠੀਕ ਹੈ ਨਾ। ਜਾਂ ਮੁੱਲ ਦੇ ਲਿਆਉਂਦੇ, ਉੱਥੇ ਲਿਆਉਂਦੇ ਤੁਸੀਂ ਛਾਂਟ ਛਾਂਟ ਕੇ ਐਨ ਚੈੱਕ ਕਰ ਕਰਕੇ ਉੱਥੇ ਆਹ ਇਹੋ ਜਿਹੇ ਆ, ਉਹ ਨਿਰੀ ਜ਼ਹਿਰੇ ਹੁੰਦੀ ਆ।
ਜ਼ਹਿਰ ਹੁੰਦੀ ਹੈ, ਬਿਲਕੁਲ ਜ਼ਹਿਰ ਹੁੰਦੀ ਹੈ।
ਹਾਂ ਹਾਂ,
ਹੁਣ ਗੋਭੀਆਂ ਦੇਖ ਲਓ, ਹੁਣ ਅਜੇ ਇਹਨਾਂ ਦੇ ਨਾਲ ਹੀ ਗੋਭੀ ਪਿਓਰ ਹੈ। ਜਿਹੜੀ ਦੀਵਾਲੀ ਲਵੇ ਗੋਭੀ ਹੁੰਦੀ ਹੈ ਜਾਂ ਪਿੱਛੇ ਨੂੰ ਲੰਘ ਉਹ ਜ਼ਹਿਰੇ ਤੀ
ਜਿਹੜੀ ਉਹ ਦੇਖ, ਹਾਂ, ਜਿਹੜੀ ਦੀਵਾਲੀ ਲਵੇ ਗੋਭੀ ਆਉਂਦੀ ਹੈ ਨਾ, ਉਹ ਆਪਣੇ ਵਾਲੀ ਗੋਭੀ ਤਾਂ ਹੁੰਦੀ ਹੈ, ਜਿਹੜੀ ਪੀਲੇ ਪੀਲੇ ਜਿਹੇ ਨਹੀਂ ਫੁੱਲ ਹੁੰਦੇ, ਨਿਰੀ ਜ਼ਹਿਰ ਹੁੰਦੀ ਆ।
ਜ਼ਹਿਰ ਹੁੰਦੀ ਆ।
ਤੇ ਜਿਹੜੀ ਹੁਣ ਆਪਣੀ ਗੋਭੀ ਆ, ਹੁਣ ਆਪਣਾ ਕਿਲੋ ਕਿਲੋ ਦਾ, ਡੇਢ ਡੇਢ ਕਿਲੋ ਦਾ ਡਾਡਾ ਫੁੱਲ ਆ, ਹੁਣ ਆਪਾਂ ਖਾਂਦੇ ਹੀ ਰਹੇ ਹਾਂ ਆਪਣੀ ਗੋਭੀ। ਉਹ 'ਤੇ ਕੋਈ ਸਪਰੇਅ ਨਹੀਂ, ਕੋਈ ਉਹਨੂੰ ਰੇਹ ਨਹੀਂ ਹੈਗਾ ਕੁਛ ਵੀ। ਉਹ ਜਿਹੜੀ ਗੋਭੀ ਖਾਣੇ ਵਾਲੀ ਸਿਆਲ 'ਚ, ਬੈਂਗਣ ਖਾਣੇ ਵਾਲਾ ਸਿਆਲ 'ਚ ਆ। ਸਾਡੇ ਬੈਂਗਣ ਦਾ ਬੂਟਾ ਖੜਾ ਇੱਕ, ਆਹ ਦੋ ਉੱਧਰ ਖੜੇ।
ਇਹੀ ਨਹੀਂ ਮੁੱਕਦਾ।
ਮੈਂ ਕਹਿੰਦਾ ਇਹਨਾਂ ਨੇ ਬੱਸ ਕਰਾਤੀ।
ਬਸ ਕਰਾ।
ਅਸੀਂ ਖਾਣਾ ਫਾਹੇ ਚੜ੍ਹਨਾ, ਜਦ ਆਉਣਾ ਅਪ੍ਰੈਲ ਮਈ 'ਚ, ਜੂਨ 'ਚ, ਨਿਰੀਆਂ ਸਪਰੇਹਾਂ, ਅਸੀਂ ਉਹ ਟਾਈਮ ਖਾਣਾ ਆ। ਖਾ ਲਓ ਸਾਗ, ਖਾ ਲਓ ਜੇ ਖਾਣਾ ਹੁਣ, ਜਿੰਨਾ ਖਾਣਾ ਖਾਓ ਇਹਨੂੰ ਬਿਨਾਂ ਸਪਰੇਅ ਤੋਂ।
ਸਲਗਮਾਂ, ਗਾਜਰਾਂ, ਹੋਰ ਬਹੁਤ ਅਨੇਕਾਂ ਸਬਜ਼ੀਆਂ ਨੇ।
ਹਾਂ, ਸਿਆਲ ਸਿਆਲ ਤਾਂ ਬਹੁਤ ਸਬਜ਼ੀ ਹੈ। ਹਾਂ, ਸਿਆਲ ਸਿਆਲ ਕੋਈ ਅੰਤ ਨਹੀਂ ਹੈਗਾ ਸਬਜ਼ੀ ਦਾ।
ਹਾਂ, ਪਤਾ ਨਹੀਂ ਸਰਦਾਰ ਜੀ ਟਾਈਮ ਕਿੰਨਾ ਹੋ ਗਿਆ,
ਪਤਾ ਨਹੀਂ ਟਾਈਮ ਕਿੰਨਾ ਹੋ ਗਿਆ।
ਜਾਵਾਂ ਫਿਰ ਮੈਂ
ਹਾਂ, ਦੇਖ ਲਿਓ
ਜੇ ਰੋਟੀ ਖਾਣੀ ਆ।
ਨਾ। ਥੱਕੇ ਪਏ ਆ ਅੱਜ ਤਾਂ, ਕਿਆ ਕਰੀਏ, ਥੱਕੇ ਪਏ ਆ ਯਾਰ।
ਹੈਂ, ਚਲੋ ਠੀਕ ਹੈ ਜੀ। ਹਾਸੇ ਠੱਠੇ ਕਰਦੇ ਰਿਹਾ ਕਰੋ, ਘਰਾਂ ਪਰਿਵਾਰਾਂ 'ਚ ਰਲ ਕੇ ਰਿਹਾ ਕਰੋ। ਕੋਈ ਗੱਲ ਨਹੀਂ, ਥੋੜ੍ਹਾ ਥੋੜ੍ਹਾ ਨਮਕੀਨ ਵੀ ਚਾਹੀਦਾ, ਇਹ ਵੀ ਗੱਲ ਨਹੀਂ ਹੈਗੀ, ਚੱਲ ਜਾਂਦਾ, ਪਰ ਥੋੜ੍ਹਾ ਹੀ।
ਚੱਲ ਜਾਂਦਾ ਵਿੱਚ ਵਿੱਚ। ਨਿਰਾ ਮਿੱਠਾ ਖਾਣ ਨਾਲ ਸ਼ੂਗਰ ਵੀ ਹੋ ਜਾਂਦਾ।
ਕਈ ਕਈ ਦਿਨਾਂ ਲਈ ਜੇ ਨਮਕੀਨ ਚੱਲੀ ਜਾਵੇ ਫਿਰ ਉਹ ਵੀ ਖਰਾਬ ਕਰਦਾ। ਆਪਾਂ ਕਈ ਦਿਨ ਬੋਲੀਏ ਨਾ ਰੁੱਸੇ ਹੋਏ, ਬਸ ਘੜੀ ਮਿੰਟ ਹੈ ਨਾ। ਮੈਂ ਕਹਿੰਦੀ ਹੁੰਦੀ ਹਾਂ ਵੀ ਘੜੀ ਮਿੰਟ ਦਾ ਹੀ ਗੁੱਸਾ ਹੋਵੇ ਆਪਣਾ।
ਹੂੰ
ਪਰਿਵਾਰਾਂ 'ਚ ਰਲ ਮਿਲ ਕੇ ਰਿਹਾ ਕਰੋ, ਰਲ ਮਿਲ ਕੇ।
ਇੰਨਾ ਕੁ ਤਾਂ ਸਰਦਾਰ ਜੀ ਆਪਣਾ ਵੀ ਨਮਕੀਨ ਚੱਲਦਾ ਰਹਿੰਦਾ ਹੈ ਨਾ।
ਹੋ ਜਾਂਦਾ ਇੰਨਾ ਕੁ ਤਾਂ, ਅਗਲਾ ਤਾਂ ਕੁਛ ਨਹੀਂ ਕਹਿੰਦਾ ਇੰਨਾ ਕੁ ਤਾਂ।
ਹੈਂ, ਇੰਨਾ ਕੁ ਕੁਛ ਨਹੀਂ ਕਹਿੰਦਾ।
ਆਪਣਾ ਕਾਹਦੀ ਲੜਾਈ ਹੁੰਦੀ ਹੈ? ਅਰਵਿੰਦਰ ਤੇ ਆਪਣੀ ਮਿੰਟ 'ਚ ਚੜ੍ਹਾਈ ਹੋ ਜਾਂਦੀ ਹੈ, ਮਿੰਟ 'ਚ ਲਾ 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 ਹੋ ਕੇ ਅਬ ਅੱਧੇ ਘੰਟੇ ਬਾਅਦ ਹੋ ਜੇ। ਬੰਦਾ ਉਹੀ ਆ ਜਿਹੜਾ ਲੜ ਕੇ 10-15 ਮਿੰਟਾਂ ਬਾਅਦ ਜਾਂ ਘੰਟੇ ਬਾਅਦ ਹੋ ਜਾਵੇ।
10-15 ਮਿੰਟ ਵੀ ਜ਼ਿਆਦਾ ਹੈ ਸਰਦਾਰ ਜੀ।
ਚਲੋ ਲਾ ਲਓ, ਕਿਤੇ ਵੱਧ ਹੋ ਗਿਆ, ਚਲੋ ਲਾ ਲਓ 10-15 ਮਿੰਟ, ਅੱਧਾ ਘੰਟਾ ਵੀ।
10-15, ਹਾਂ, 5-4 ਮਿੰਟ ਲਾਏ, 5-4 ਮਿੰਟ 'ਚ ਆਪਣਾ ਗੁੱਸਾ ਜਦੇ ਢੈਲਾ ਕਰ ਲਿਆ ਕਰੋ, ਕਿਉਂਕਿ ਆਪਾਂ ਜਦ ਇੱਕ ਘਰ 'ਚ ਰਹਿਣਾ, ਇੱਕ ਛੱਤ ਥੱਲੇ ਰਹਿਣਾ, ਫਿਰ ਉੱਥੇ ਮੂੰਹ ਜੇ ਮਰੋੜ ਕੇ ਨਹੀਂ ਸਰਦਾ।
ਹਾਂ। ਨਹੀਂ ਸਰਦਾ।
ਠੀਕ ਹੈ, ਫਿਰ ਉਹ ਨਫ਼ਰਤ ਵੱਧਦੀ ਓ ਚਲੀ ਜਾਂਦੀ ਹੈ। ਠੀਕ ਹੈ ਜੀ, ਉਹ ਜਿਵੇਂ ਕਹਿੰਦੇ ਆ ਨੱਕ ਜੇ ਤੇ ਹੀ ਗੁੱਸਾ ਹੋਵੇ ਬਸ ਜਦੇ ਉਹੋ ਜਿਹੀ ਹੋ ਜਾਓ। ਚਲੋ ਠੀਕ ਹੈ ਜੀ,
ਚੰਗਾ ਬਾਈ,
ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।